Hello friends, Radhe Radhe, welcome to my new vlog. ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ 'ਚ, ਜਿਸ ਦਾ ਨਾਮ ਹੈ Anuvirukapoor vlog। ਤੇ ਹੋਰ ਤੁਸੀਂ ਦੱਸੋ ਕਿ ਕਿੱਦਾਂ? I hope ਕਿ ਉਮੀਦ ਪੂਰੀ ਕਰਦੀ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸਾਡਾ ਸ਼ੁਰੂ ਹੁੰਦਾ ਹੈ ਮੇਰੇ ਬਹੁਤ ਪਿਆਰੇ ਟੌਪ ਦੇ ਨਾਲ, ਕਿਉਂਕਿ ਅੱਜ ਵੇਅਰ ਕੀਤਾ ਹੋਇਆ ਮੈਂ ਆਪਣੀ ਜੋਗਰ ਤੇ ਨਾਲ ਟੀ-ਸ਼ਰਟ। ਟੀ-ਸ਼ਰਟਸ ਹੈਗੀ ਮੇਰੀ ਲੂਜ਼ ਲੂਜ਼, ਕਿਉਂਕਿ ਮੈਂ ਇਹੋ ਜਿਹੇ ਪਾ ਕੇ ਖੁਸ਼ ਹਾਂ। ਤੇ ਅੱਜ ਕੀਤਾ ਹੈਡ ਵਾਸ਼। ਹੈਡ ਵਾਸ਼ ਕਰਨ ਨਾਲ ਕੁਝ ਵਾਲਾਂ ਦੀ ਐਦਾਂ ਦੀ ਲੁੱਕ ਆਉਂਦੀ ਹੈ, ਮੈਨੂੰ ਚਾਹੀਦੀ ਹੈ। ਮੈਂ ਸਟੇਟ ਤਾਂ ਨਹੀਂ ਕਰ, ਅਗਰ ਕੋਮ ਕਰਾਂਗੀ ਨਾ, ਬਿਲਕੁਲ ਸਟੇਟ ਹੋ ਜਾਣੇ ਨੇ, ਤੇ ਮੈਂ ਸਟੇਟ ਮੈਨੂੰ ਨਹੀਂ ਪਸੰਦ, ਤੇ ਮੈਨੂੰ ਪਸੰਦ ਨੇ ਐਦਾਂ ਦੇ ਫਲਫੀ ਫਲਫੀ। ਬਾਕੀ ਅੱਜ ਹੋਣ ਵਾਲੀ ਕਟਿੰਗ, ਸ਼ਾਇਦ ਜੇ ਟਾਈਮ ਲੱਗਿਆ ਤੇ ਜਾਵਾਂਗੇ ਅਸੀਂ ਕਟਿੰਗ ਕਰਾਉਣ। ਤੇ ਉਮੀਦ ਹੈ ਕਿ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੋਣਗੇ, ਤੇ ਜ਼ਰੂਰ ਦੇਖਿਆ ਕਰੋ ਪੂਰਾ ਵਲੌਗ ਤੇ ਕਰਿਆ ਕਰੋ ਬਹੁਤ ਹੀ ਪਿਆਰੇ ਕਮੈਂਟ। ਤੇ ਜਿਹੜੇ ਆਉਂਦੇ ਚੈਨਲ ਤੇ ਨਵੇਂ, ਕਰਿਆ ਕਰੋ ਸਬਸਕ੍ਰਾਈਬ ਤੇ ਬਣੇ ਰਵਾਂਗੇ। ਤੇ ਲੋ ਜੀ, ਇੱਧਰ ਬਣਦੇ ਪਏ ਸਾਡੇ ਮਿੱਸੇ ਪ੍ਰਸ਼ਾਦੇ। ਅਸੀਂ ਖਾਣੇ ਆ, ਗੁਰਦੁਆਰੇ ਵਾਸਤੇ ਨਹੀਂ, ਗੁਰਦੁਆਰੇ ਵਾਸਤੇ ਬਣਾਵਾਂਗੇ ਪਰਸੋਂ। ਤੇ ਇੱਧਰ ਬਣਾਤੇ ਅਸੀਂ ਪ੍ਰਸ਼ਾਦੇ। ਅੱਜ ਦਿਲ ਕਰਦਾ ਪਿਆ ਸੀ ਮਿੱਸੀਆਂ ਰੋਟੀਆਂ ਖਾਣ ਨੂੰ, ਤੇ ਰੱਖੇ ਆ ਦੋ ਤਵੇ, ਜਿੱਦਾਂ ਕਿ ਤੁਹਾਨੂੰ ਪਤਾ, ਦੇਖੋ ਗਰਮੀ ਥੋੜੇ ਪਿੱਛੇ ਹੋ। ਤੇ ਨਾਲ ਬਣਾਇਆ ਅਸੀਂ ਜਿਹੜਾ ਪ੍ਰਸ਼ਾਦਿਆਂ ਨਾਲ ਅਚਾਰ ਖਾਈਦਾ, ਉਹ ਵਾਲਾ ਵੀ। ਤੇ ਲੋ ਜੀ, ਇੱਥੇ ਬਣ ਗਏ ਸਾਡੇ ਪ੍ਰਸ਼ਾਦੇ ਤੇ ਨਾਲ ਬਣ ਗਿਆ ਸਾਡਾ ਅਚਾਰ। ਤੇ ਇੱਧਰ ਰੋਟੀ ਬਣਦੀ ਵੀ, ਰੋਟੀ ਬਣਾ ਕੇ ਅਸੀਂ ਇਕੱਠੇ ਜਾਣੇ ਅੰਦਰ ਜਾ ਕੇ ਖਾਵਾਂਗੇ। ਤੇ ਗਰਮੀ ਨਾਲ ਮੇਰਾ ਪਸੀਨੇ ਦਾ ਹਾਲ ਦੇਖ ਲਓ ਤੁਸੀਂ ਕਿੱਦਾਂ, ਬਹੁਤ ਬੁਰਾ ਹਾਲ ਹੈ। ਤੇ ਮੈਂ ਤਾਂ ਬਣਾਉਣ ਲੱਗੀ, ਮੈਂ ਕਿਹਾ ਅਗਰ ਤੁਹਾਨੂੰ ਵੀ ਵੀਡੀਓ ਦਿਖਾਈ ਨਾ ਤੇ ਤੁਸੀਂ ਪਤਾ ਕੀ ਕਹਿਣਾ, ਸ਼ਾਇਦ ਲੰਗਰ ਲੈ ਕੇ ਆਈਏ। ਤੇ ਮੈਂ ਕਿਹਾ ਮੈਂ ਕਿਉਂ ਨਾ ਦਿਖਾਈ ਦਵਾਂ। ਤੇ ਇੱਧਰ ਗੁੰਨਿਆ ਹੋਇਆ ਸੀ ਮਿੱਸਾ ਆਟਾ। ਤੇ ਮਿਲਦੇ ਆ ਤੁਹਾਨੂੰ ਸਾਰੇ ਜਣੇ ਰੋਟੀ ਦੇ ਨਾਲ। ਲੋ ਜੀ ਫਰੈਂਡ, ਤੇ ਇੱਥੇ ਬਣ ਗਈ ਸਾਡੀ ਮਿੱਸੀ ਰੋਟੀ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਬਣਾ ਕੇ ਅਸੀਂ ਟਿਫਨ 'ਚ ਪੈਕ ਕਰ ਲਈਏ ਤੇ ਖਾਣੀ ਅਸੀਂ ਇਕੱਠਿਆਂ ਨੇ ਆ ਹੁਣ, ਬੱਚਿਆਂ ਨੇ ਵੀ ਨਾਲ ਮੈਂ ਵੀ। ਇੱਧਰ ਹੋ ਗਈ ਸਾਡੀ ਰੋਟੀ, ਇੱਧਰ ਹੋ ਗਈ ਸਾਰੀ ਕਿਚਨ ਸਾਫ਼, ਜਿੱਦਾਂ ਕਿ ਤੁਹਾਨੂੰ ਦਿਖਾਇਆ ਸੀ। ਇਹ ਬਣਾਇਆ ਮੇਰੇ ਬੇਟੇ ਨੇ, ਤੇ ਇਹਨੂੰ ਹੁਣ ਅਸੀਂ ਸਭ ਕੁਛ ਲੈ ਕੇ ਚੱਲਾਂਗੇ ਅੰਦਰ। ਕਿਚਨ ਸਾਫ਼ ਹੋ ਗਈ ਹੋਈ ਹੈ। ਤੇ ਮੇਰੀ ਆਦਤ ਹੈ, ਮੈਂ ਕਿਚਨ ਸਾਫ਼ ਕਰਕੇ ਹੀ ਰੋਟੀ ਖਾਂਦੀ ਹਾਂ, ਮੈਂ ਉੱਧਰ ਰੋਟੀ ਨਹੀਂ ਖਾ ਸਕਦੀ। ਕਈ ਕਹਿੰਦੇ ਨੇ ਪਈ ਹੈ ਜੀ ਕਿਚਨ ਪਈ ਰਵੇ, ਰੋਟੀ ਖਾ ਲਈ ਉਸ ਤੋਂ ਬਾਅਦ ਕਰਾਂਗੇ, ਬਟ ਮੈਂ ਸੋਰੀ, ਮੈਂ ਨਹੀਂ ਇੱਦਾਂ ਕਰ ਸਕਦੀ। ਹੁਣ ਰੋਟੀ ਬਣ ਗਈ ਹੈ, ਇਕੱਠੇ ਖਾਵਾਂਗੇ। ਤੇ ਇੱਧਰ ਮਾਤਾ ਜੀ ਦੀ ਜੋਤ ਵੀ ਸਾਡੀ ਵੱਧ ਗਈ ਹੋਈ ਹੈ।
ਤੇ ਬਾਕੀ ਚਾਹ ਪੀਣ ਦਾ ਦਿਲ ਨਹੀਂ, ਗਰਮੀ ਬਹੁਤ ਜ਼ਿਆਦੀ ਹੈ। ਤੇ ਇੱਧਰ ਹੈ ਮੇਰਾ ਜਿਹੜਾ ਮਨੀ ਪਲਾਂਟ ਹੈ ਨਾ, ਇਹ ਪਿਆ ਸੀ ਕੋਠੇ, ਇਹਦੇ ਵਿੱਚ ਮੈਂ ਰੱਖਿਆ ਹੋਇਆ ਕਾਲਾ ਕੋਲਾ ਵੀ ਨਜ਼ਰ ਨਾ ਲੱਗੇ, ਤੇ ਇਹ ਵਿੱਚ ਤੁਲਸੀ ਵੀ ਉੱਗੀ ਹੋਈ ਹੈ। ਤੇ ਇਹਦੀ ਬੜੀ ਕੇਅਰ ਕਰਨੀ ਪੈਂਦੀ। ਧੁੱਪ ਵਿੱਚ ਸੀ, ਥੋੜਾ ਜਿਹਾ ਥੋੜਾ ਸੜ ਗਿਆ, ਜਿੱਦਾਂ ਕਿ ਇਹ ਪੱਤਾ ਸੜ ਗਿਆ ਹੋਇਆ ਹੈ। ਤੇ ਹੁਣ ਮੈਨੂੰ ਲਿਆਂਦਾ ਨੀਚੇ ਤੇ ਹੁਣ ਦੇਖਦੇ ਆ ਇਹਦਾ ਕੀ ਹੱਲ ਹੁੰਦਾ ਹੈ। ਤੇ ਚਲੀਏ ਅੰਦਰ ਰੋਟੀ ਲੈ ਕੇ। ਧੈਰਿਆ ਆ ਚੱਕ ਕੇ ਲਿਆ।
ਹੋ ਗਏ, ਹੋ ਗਏ।
ਇੱਧਰ ਆ ਗਈ ਸਾਡੀ ਰੋਟੀ, ਲੇਟੇ ਹੋਏ। ਤੇ ਰੱਖ ਅੰਦਰ, ਪਲੇਟਾਂ ਵੀ ਲੈ ਕੇ ਆ, ਪਲੇਟਾਂ ਲੈ ਕੇ ਆ।
ਕੁਛ ਨਹੀਂ ਆਈ ਨਾਲ ਨਹੀਂ ਆਈ।
ਤੇ ਜੰਦਵਾ ਲੰਗਰ ਤਰ੍ਹਾਂ
ਵਾਹ ਯਾਰ।
ਜੈਸੇ ਖਾਤੇ ਹੈ ਲੰਗਰ ਵੈਸੇ ਰੋਟੀ ਫੜੋ। ਤੇਰੀ ਵੀ ਪਤਾ
ਯੈਪ।
ਇਹਦੇ ਉੱਤੇ ਹੀ ਰੱਖਣਾ। ਸ਼ਿਨ ਰੋਟੀ ਸਿਰ 'ਚ ਭਾਵੇਂ ਆਪਣੇ ਪਲੇਟ ਲੈ ਕੇ ਆ ਰੋਟੀ
ਨਹੀਂ, ਕਿਆ ਪਾ ਦਿਓ।
ਮੈਂ ਕਿਹਾ ਵੀ ਉਹ ਇੱਕ ਅਠਾਰਾਂ ਗਿਣੇ ਦਾ ਕਰਨਾ ਸੰਭਾਲਿਆ ਜੀ।
ਨਾਲ ਮਿਰਚ ਨਾਲ ਅਚਾਰ। ਤੇ ਇਹ ਮੇਰੀ ਫੇਵਰਟ ਲੱਸੀ, ਇੰਨੇ ਵੀ ਲੱਲੀ ਨਾਲ। ਤੇ ਨਾਲ ਕੇਸ਼ਵ ਜੀ ਦੀ ਇੱਧਰ ਰੋਟੀ ਆਪ ਖਾ ਲਗਾ ਆਪ।
ਉਹ ਆਪਣਾ ਪਿੱਛੇ ਲੀੜੇ ਦਾ ਦਰਦ ਹੋਇਆ।
ਤੇ ਮੈਂ ਸਬਜ਼ੀ ਤੋਂ ਬਿਨਾਂ ਕੋਈ ਚੀਜ਼ ਹੋਵੇ, ਦਹੀਂ ਹੋਵੇ, ਮੈਂ ਫੇਰ ਰੋਟੀ ਖਾ ਸਕਦੀ, ਖਾਣੀ ਹੁੰਦੀ।
ਉਹ ਭਰਤੀ ਥੋੜੀ ਕਰਨੀ ਹੈ।
ਹੁਣ ਇੱਕ ਬਾਈਟ ਰੋਟੀ ਦੀ, ਇੱਕ ਬਾਈਟ ਇਹਦੀ।
ਚੈਰੀ ਦੇਖੋ।
ਤੇ ਲੱਸੀ ਵੀ ਨਹੀਂ ਮਿੱਠੀ, ਚਿੱਚੜ ਪੈ ਜਾਣੇ ਨਹੀਂ ਤੇ ਖਾਰਸ਼ ਹੋਏਗੀ।
ਓਏ ਡਰੈਗਨ।
ਕੇਸ਼ਵ ਜੀ ਦਿਖਾਈ, ਕੇਸ਼ਵ ਜੀ
ਜਿਹੜੇ ਦਿਲ ਦੀ ਗੱਲ ਹੋਣੀ ਹੈ ਉਹ ਜੇ ਨਾ ਦਿਖਾਣਾ ਨੂੰ ਗੱਲ ਹੋਈ ਹੈ।
ਲੱਸੀ।
ਹੂੰ।
ਸ਼ਿਨ ਉੱਠ ਕੇ ਖਾ ਲਾ, ਰੋਟੀ ਖਾਣੀ ਹੈ ਤੇ ਹੈ
ਠੀਕ ਠੀਕ ਠੀਕ।
ਤੂੰ ਖਾ ਲਈ ਰੋਟੀ?
ਇਹ ਪਈ ਆ।
ਇਹੀ ਰਹਿ ਗਈ। ਚੱਲ ਲੈਣੀ ਰੋਟੀ ਹੋਰ ਤੁਸੀਂ?
ਇੱਕ ਮੈਂ ਖਾ ਲਈ ਹੈ।
ਹੂੰ
ਵਧੀਆ।
ਲੈ ਲਓ। ਹਾਂ, ਮੈਂ ਬਣਾਈਆਂ ਹੋਈਆਂ ਫਰੈਂਡਸ। ਤੇ ਇੱਧਰ ਬਣਾ ਲਈ ਹੋਈ ਆ ਅਸੀਂ ਸਬਜ਼ੀ, ਤੇ ਮੈਂ ਬਣਾਈ ਹੈ ਅੱਜ ਆਲੂ ਨਿਊਟਰੀ ਦੀ ਸਬਜ਼ੀ। ਤੇ ਆਹ ਦੇਖੋ, ਆਲੂ ਨਿਊਟਰੀ ਦੀ ਬਣਾ ਲਈ ਸਬਜ਼ੀ। ਤੇ ਇੱਧਰ ਪਾਣੀ ਗਰਮ ਹੁੰਦਾ ਪਿਆ ਕਿਉਂਕਿ ਇਹਦੇ ਵਿੱਚ ਪਾਣੀ ਥੋੜਾ ਘੱਟ ਹੈ। ਹੂੰ ਤੇ ਪਾਣੀ ਗਰਮ ਗਰਮ ਕਰਨ ਤੋਂ ਬਾਅਦ ਪਾਵਾਂਗੇ ਅਸੀਂ ਇਹਦੇ ਵਿੱਚ। ਤੇ ਇੱਧਰ ਭਾਂਡੇ ਪਏ ਥੋੜੇ ਜਿਹੇ, ਤੇ ਇਹਨਾਂ ਨੂੰ ਜ਼ਰੂਰ ਮਾਂਜਾਂਗੇ। ਤੇ ਬਾਕੀ ਅੱਜ ਦੀ ਗਰਮੀ ਬਹੁਤ ਜ਼ਿਆਦਾ ਹੈ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਇੰਨੀ ਗਰਮੀ ਹੈ ਕਿੱਦਾਂ ਅਸੀਂ ਇੰਨੀ। ਹਾਏ, ਇੱਕ ਤਾਂ ਨਾ ਕੱਲ ਦਾ ਮੈਂਗੋ ਸ਼ੇਕ ਪਰਸੋਂ ਦਾ ਪੀਤਾ ਨਾ, ਉਹਦੇ ਕਰਕੇ ਮੇਰੇ ਸਾਰੇ ਫੇਸ ਤੇ ਹੋ ਗਏ ਹੋਏ ਦਾਣੇ, ਸਮਝ ਨਹੀਂ ਆਉਂਦੀ ਇਹਨੂੰ ਕਿੱਦਾਂ ਹਟਾਵਾਂ। ਤੇ ਫਰੈਂਡਸ, ਸਬਜ਼ੀ ਦਾ ਕੰਮ ਕਰਨ ਤੋਂ ਬਾਅਦ ਆਟਾ ਗੁੰਨ ਕੇ ਮੈਂ ਫਰਿੱਜ 'ਚ ਰੱਖ ਲਿਆ ਹੋਇਆ, ਤੇ ਬਾਕੀ ਬਣਾਵਾਂਗੇ ਇਹਦੇ ਨਾਲ ਚਾਵਲ, ਕਿਉਂਕਿ ਧੈਰੇ ਨੇ, ਮੈਂ ਤੇ ਦਿਵਿਆਂਸ਼ੀ ਨੇ ਖਾਣੇ ਚਾਵਲ, ਤੇ ਇਹਨਾਂ ਨੇ ਖਾਣੀ ਰੋਟੀ, ਤੇ ਨਾਲ ਚੈਰੀ ਦੀ ਵੀ ਬੰਨੀ। ਤੇ ਵੈਸੇ ਤਾਂ ਅੱਜ ਗੁਰਦੁਆਰਾ ਬਿਲਕੁਲ ਕੋਲ ਹੈ, ਨਾਲ ਲੰਗਰ ਹੈਗਾ, ਬਟ ਅਸੀਂ ਖਾਵਾਂਗੇ ਅੱਜ ਰੋਟੀ ਕਿਉਂਕਿ ਜ਼ਿਆਦਾ ਲੰਗਰ ਖਾ ਵੀ ਨਹੀਂ ਹੁੰਦਾ, ਭਾਰਾ ਵੀ ਲੱਗਦਾ ਏ। ਤੇ ਬਾਕੀ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ, ਲੰਗਰ ਵੀ ਖਾਂਦੇ ਹਾਂ ਅਸੀਂ, ਜਿੱਦਾਂ ਕਿ ਤੁਹਾਨੂੰ ਦੱਸਿਆ ਕੱਲ੍ਹ ਖਾਧਾ ਸੀ ਗੁਰਪੁਰਬ ਦਾ।
ਲੰਗਰ ਖਾਣ ਨੂੰ ਤਾਂ ਮੇਰਾ ਸੱਚੀ ਪੂਰਾ ਸਾਲ ਅਸੀਂ ਵੇਟ ਕਰਦੇ ਆ ਤੇ ਬਾਕੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਗੁਰਪੁਰਬ। ਤੇ ਅੱਜ ਬਾਬਾ ਜੀ ਦੀ ਬੀੜ ਆ ਗਈ ਹੋਈ ਹੈ ਇੱਥੇ ਆਪਣਾ ਬਗੀਚੀ ਵਿੱਚ, ਤੇ ਮੱਥਾ ਟੇਕਣ ਰੋਜ਼ ਜਾਵਾਂ ਕਰਾਂਗੇ ਤੇ ਗੁਰਦੁਆਰੇ ਵੀ ਜਾਵਾਂਗੇ ਅਸੀਂ। ਤੇ ਬਾਕੀ ਦੇਖਦੇ ਹਾਂ ਕਿੰਨੇ ਵਜੇ ਜਾਂਦੇ ਆ। ਹੁਣ ਤਾਂ ਨੌ ਵੱਜ ਗਏ ਨੇ, ਬਸ ਅੱਜ ਹੋ ਗਈ ਥੋੜੀ ਜਿਹੀ ਲੇਟ। ਪਾਣੀ ਪਾਵਾਂ ਪਹਿਲਾਂ ਮੈਂ। ਸੋਚ ਸੋਚ ਕੇ ਸੋਚ ਸੋਚ ਕੇ ਕੀ ਬਣਾਉਣਾ ਕੀ ਬਣਾਉਣਾ, ਤੇ ਹੁਣ ਜਾ ਕੇ ਮੈਂ ਬਣਾਈ ਨਿਊਟਰੀ। ਤੇ ਮੈਨੂੰ ਲੱਗਦਾ ਪਾਣੀ ਜ਼ਿਆਦਾ ਤਾਂ ਨਹੀਂ ਪੈ ਗਿਆ, ਹੋਰ ਕਿਤੇ ਮੈਨੂੰ ਬੋਲਣ ਲੱਗ ਪੈਣ। ਕੋਈ ਨਹੀਂ, ਥੋੜ੍ਹੀ ਜਿਹਾ ਰੱਖ ਦਿੰਦੀ ਹਾਂ ਉੱਪਰ ਤੇ ਥੋੜ੍ਹਾ ਜਿਹਾ ਰੱਖ ਦਿੰਦੇ ਆ, ਪਾਣੀ ਗਰਮ ਹੋਇਆ ਹੋਇਆ। ਚਾਵਲ ਹੀ ਧਰਨੇ ਨੇ ਹੋਰ, ਤੇ ਚਾਵਲ ਧਰ ਕੇ ਹੋ ਜਾਣਾ ਅਸੀਂ ਫ੍ਰੀ। ਥੋੜ੍ਹਾ ਹੀ ਧਰਨੇ ਨੇ, ਮੈਂ ਖਾਣੇ ਦੇ ਵਿਆਹ ਵੀ ਪਿਆ। ਬਾਕੀ ਕੁਝ ਪਤਾ ਨਹੀਂ, ਕਹਿੰਦੇ ਅਸੀਂ ਗੁਰਦੁਆਰੇ ਜਾਣਾ ਤੇ ਗੁਰਦੁਆਰੇ ਵੀ ਚੱਲ ਜਾ। ਤੇ ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਵਲੌਗ 'ਚ। ਤੇ ਇੱਧਰ ਬਣ ਗਈ ਤਾਂ ਨਿਊਟਰੀ ਤੁਹਾਨੂੰ ਦਿਖਾਈ ਸੀ, ਬਣ ਗਈ, ਨਾਲ ਬਣਾਏ ਚਾਵਲ। ਇੱਥੇ ਇੱਕ ਫੁਲਕਾ ਜ਼ਰੂਰ ਲਿੱਤਾ ਤੇ ਨਾਲ ਲੱਸੀ।
ਇੱਕ ਮਿੰਟ, ਇੱਕ ਮਿੰਟ।
ਸਬਜ਼ੀ ਬਹੁਤ ਟੇਸਟੀ ਬਣੀ ਹੈ। ਰੋਟੀ ਖਾਣ ਤੋਂ ਬਾਅਦ ਇੱਕ ਵਾਰੀ ਗੇੜਾ ਕੱਢ ਕੇ ਆਵਾਂਗੇ ਗੁਰਦੁਆਰੇ ਦਾ। ਸਿਰਫ ਮੱਥਾ ਟੇਕ ਕੇ ਆਉਣਾ, ਲੰਗਰ ਨਹੀਂ ਖਾ ਕੇ ਆਉਣਾ। ਰਸ਼ ਬੜਾ ਹੋਣਾ ਨਾ ਉੱਥੇ, ਪਸੀਨੇ ਨਾਲ ਬੁਰਾ ਹਾਲ ਹੈ। ਤੇ ਹੋਰ ਤੁਸੀਂ ਦੱਸਣਾ ਜ਼ਰੂਰ ਕਿ ਤੁਹਾਨੂੰ ਵਲੋਗ ਸਾਡੇ ਕਿੱਦਾਂ ਦੇ ਲੱਗਦੇ ਆ। ਆਪਣੀ ਕਰੋ ਸਪੋਰਟ ਤੇ ਹਰ ਵੀਡੀਓ ਤੇ ਕਰਿਆ ਕਰੋ ਲਾਈਕ, ਕਰਿਆ ਕਰੋ ਸੋਹਣੇ ਸੋਹਣੇ ਕਮੈਂਟ। ਜਿਹੜੇ ਆਉਂਦੇ ਚੈਨਲ ਤੇ ਨਵੇਂ, ਤੇ ਕਰ ਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੀ ਫੈਮਿਲੀ 'ਚ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਅੱਗੇ ਵੱਧ ਸਕੇ, ਤੁਹਾਡੀ ਸਪੋਰਟ ਮਿਲ ਸਕੇ ਸਾਨੂੰ। ਤੇ ਬਸ ਅੱਜ ਦੇ ਵਾਸਤੇ ਇੰਨਾ ਹੀ। ਤੇ ਗੁਰਦੁਆਰੇ ਜਾਵਾਂਗੇ, ਥੋੜ੍ਹੀ ਜਿਹੀ ਕਲਿੱਪ ਜ਼ਰੂਰ ਬਣਾਵਾਂਗੇ ਮੱਥਾ ਟੇਕ ਕੇ।
ਕਟਿੰਗ ਨਹੀਂ ਕਰਵਾਈ?
ਤੇ ਕਟਿੰਗ ਅੱਜ ਗਈ ਨਹੀਂ, ਗਰਮੀ ਬੜੀ ਲੱਗਦੀ ਪਈ ਸੀ।
ਓਕੇ।
ਕਟਿੰਗ ਵੀ ਕਰਾਵਾਂਗੇ। ਬਾਕੀ ਚਲੋ ਖਾ ਲਈਏ ਰੋਟੀ ਤੇ ਮਿਲਦੇ ਆ ਤੁਹਾਨੂੰ ਦੁਬਾਰਾ ਫਿਰ। ਤੇ ਲੋ ਜੀ ਫਰੈਂਡਸ, ਇੱਥੇ ਅਸੀਂ ਰੋਟੀ ਪਾਣੀ ਖਾ ਕੇ ਹੋ ਗਏ ਹੋਏ ਆ ਫ੍ਰੀ ਤੇ ਬਾਹਰ ਚੱਲਦਾ ਪਿਆ ਗੁਰਦੁਆਰੇ ਦਾ ਗੁਰਪੁਰਬ। ਤੇ ਅਸੀਂ ਰੋਟੀ ਪਾਣੀ ਖਾ ਕੇ ਮੱਥਾ ਟੇਕਣ ਗਏ ਸੀ ਤੇ ਮੈਂ ਫੋਨ ਲੈ ਕੇ ਜਾਣਾ ਭੁੱਲ ਗਈ, ਤੇ ਉੱਥੇ ਜਿਹੜੀ ਥੋੜ੍ਹੀ ਜਿਹੀ ਅਸੀਂ ਕਲਿੱਪ ਲੈਣੀ ਸੀ ਉਹ ਨਹੀਂ ਲੈ ਲੈ ਸਕੇ। ਤੇ ਥੋੜ੍ਹੀ ਜਿਹੀ ਛਬੀਲ ਪੀ ਕੇ ਜ਼ਰੂਰ ਆਏ ਆ। ਤੇ ਜਿੱਦਾਂ ਕਿ ਤੁਹਾਨੂੰ ਪਤਾ ਮੈਂ ਹੁਣ ਲੱਸੀ ਤਾਂ ਪੀਤੀ ਸੀ, ਫਿਰ ਵੀ ਛਬੀਲ ਜੋ, ਕਿਉਂਕਿ ਜੋ ਗੁਰਦੁਆਰੇ ਦਾ ਲੰਗਰ ਹੈ ਗੁਰਦੁਆਰੇ ਦਾ ਹੀ ਲੰਗਰ ਹੈ। ਤੇ ਛਬੀਲ ਪੀਤੀ ਹੈ, ਥੋੜ੍ਹਾ ਉੱਥੇ ਠੰਡੀ ਠੰਡੀ ਹਵਾ ਦਾ ਮਜ਼ਾ ਲੈ ਕੇ ਆਏ ਹਾਂ, ਕੂਲਰ ਦੀ ਏਸੀ ਅੱਗੇ ਭਾਵੇਂ ਬੈਠੀਏ ਤੇ ਬਹੁਤ ਵਧੀਆ ਲੱਗਿਆ, ਕਿਉਂਕਿ ਹੁਣ ਤਿੰਨ ਚਾਰ ਦਿਨ ਸਾਡੇ ਇੱਦਾਂ ਹੀ ਰੌਣਕ ਰਹੇਗੀ।
ਪੂਰੇ ਏਰੀਏ 'ਚ ਤੇ ਬੜਾ ਮਜ਼ਾ ਆਇਆ। ਤੇ ਤੁਸੀਂ ਦੱਸਣਾ ਜ਼ਰੂਰ ਕਿ ਤੁਹਾਨੂੰ ਸਾਡੇ ਜਿਹੜੇ ਵਲੌਗ ਆਉਂਦੇ ਪਏ ਨੇ ਤੇ ਕਿੱਦਾਂ ਦੇ ਲੱਗਦੇ ਨੇ, ਤੇ ਜੇ ਲੱਗਦੇ ਨੇ, ਜਿੱਥੇ ਤੁਹਾਨੂੰ ਲੱਗੇ ਵਧੀਆ ਤੇ ਕਰੋ ਉੱਥੇ ਲਾਈਕ, ਕਮੈਂਟ ਤੇ ਨਾਲ ਹੀ ਕਰੋ ਸ਼ੇਅਰ, ਤੇ ਜਿਹੜੇ ਆਏ ਚੈਨਲ ਤੇ ਨਵੇਂ ਕਰ ਦਿਓ ਸਬਸਕ੍ਰਾਈਬ। ਤੇ ਹੋਰ ਸੁਣਾਓ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਮੇਰੇ ਵਲੌਗ? ਤੇ ਮੈਨੂੰ ਉਮੀਦ ਪੂਰੀ ਹੈ ਕਿ ਵਧੀਆ ਹੀ ਲੱਗਦੇ ਹੋਣਗੇ। ਤੇ ਚਲੋ, ਅੱਜ ਦਾ ਵਲੌਗ ਅਸੀਂ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਕੱਲ ਇੱਕ ਨਵੀਂ ਸਵੇਰ ਤੇ ਨਵੇਂ ਹੀ ਵਲੌਗ ਦੇ ਨਾਲ। ਤੇ ਤਦ ਤੱਕ ਲਈ ਰਾਧੇ ਰਾਧੇ, ਬਾਏ ਬਾਏ, ਮਿਲਦੇ ਹਾਂ ਕੱਲ ਫੇਰ।